ਸੋ ਕਲ ਦੇ دیਵਾਨਾਂ ਅੰਦਰ ਆਪਾਂ ਇਹ ਵਿਚਾਰ ਇਤਿਹਾਸ ਸਰਵਣ ਕੀਤਾ ਹੈ ਕਿ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਨੇ ਕਿਸ ਤਰ੍ਹਾਂ ਅਨੰਦਪੁਰ ਦੀ ਧਰਤੀ ਨੂੰ ਜੋ ਪਹਿਲਾਂ ਮਾਖੋਵਾਲ ਚੱਕ ਨਾਨਕੀ ਗੁਰੂ ਦਾ ਚੱਕ ਨਾਂ ਰਿਹਾ ਔਰ ਬਾਦ ਵਿੱਚ ਬਦਲ ਕੇ ਇਹਦਾ ਨਾਮ ਸ੍ਰੀ ਅਨੰਦਪੁਰ ਸਾਹਿਬ ਰੱਖਿਆ ਗਿਆ ਉਹ ਅਨੰਦਾਂ ਦੀ ਪੁਰੀ ਜਿੱਥੇ ਕੰਵਰ ਪਿਤਾ ਜੀ ਨੇ अनेका ਜੋਜ ਕੀਤੇ ਕਿਤਨਾ ਸਮਾਂ ਇੱਥੇ ਆਨੰਦਾਂ ਦੀ ਪੂਰੀ ਵਿੱਚ ਰਹਿ ਕੇ ਬਤਾਉਣਾ ਕੀਤਾ। ਔਰ ਸਤਿਗੁਰੂ ਮਹਾਰਾਜ ਦੇ ਪਾਸ ਜੋ ਵਿਚਾਰ ਹੈ ਅਗਲੀ ਕਿ ਪੰਡਤਾਂ ਦੇ ਉੱਤੇ Hindu ਧਰਮ ਦੇ ਉੱਤੇ ਜੋ ਬਹੁਤ ਵੱਡੀ ਸਾੜ ਸਤੀ ਆ ਗਈ। ਔਰੰਗਜ਼ੇਬ ਬਗੇ ਆਰਦਾ ਰੂਪ ਧਾਰਨ ਕਰਕੇ ਇਹਨਾਂ ਹਿੰਦੂਆਂ ਨੂੰ ਖਾ ਰਿਆ ਸੀ ਕਿ ਕਿਵੇਂ ਨਾ ਕਿਵੇਂ ਇਹਨਾਂ ਨੂੰ ਮੁਸਲਮਾਨ ਬਣਾਓ ਜਿਵੇਂ ਵੀ ਕੋ ਚੱਲਦਾ ਡੰਡ ਨਾ ਚੱਲਦਾ ਭੇਜਣਾ ਚੱਲਦਾ ਧੰਨਾ ਚੱਲਦਾ ਕੋਈ ਲਾਲਚ ਬਸ ਹੋ ਕੇ ਹੁੰਦਾ ਹੈ ਕੋਈ ਪੈਸੇ ਦੇ ਕੇ ਕੋਈ ਡਰਾਵੇ ਦੇ ਨਾਲ ਤੇ ਜਾਂ ਫਿਰ ਕਹਿੰਦੇ ਜੇ ਕੋਈ ਵੀ ਨਹੀਂ ਮੰਨਦਾ ਨਾ ਤਾਂ ਉਹਨੂੰ ਮਾਰ ਦੇ ਇਸੇ ਤਰ੍ਹਾਂ ਹੋਣ ਲੱਗਿਆ ਮੰਦਰਾਂ ਬਸੀਤਾ ਮੰਦਰਾਂ ਦੀਆਂ ਜੋ ਮੂਰਤੀਆਂ ਨੂੰ ਤੋੜੀਆਂ ਜਾਣ ਲੱਗੀਆਂ ਮੰਦਰ ਟਾਠੇ ਢਾਏ ਗਏ ਪੂਜਾ ਤੋਂ ਸਭ ਨੂੰ ਰੋਕਿਆ ਗਿਆ ਜੇ ਕੋਈ ਪੂਜਾ ਭਗਤੀ ਕਰਦਾ ਤਾਂ ਤਾਂ ਚੋਰੀ ਲੁੱਪ ਸ਼ਮਕੇ ਕੋਈ ਵੀ ਸ਼ਰੇ ਆਮ ਖੁੱਲੇ ਤੌਰ ਤੇ ਕੋਈ ਆਰਤੀ ਕੋਈ ਪੂਜਾ ਨਹੀਂ ਕਰਦਾ ਤਾਂ ਜਬਰੇ ਸਾਰਾ ਕੁਝ ਹੋ ਰਿਹਾ ਸੀ ਤਾਂ ਇਥੋਂ ਪਰੇਸ਼ਾਨ ਹੋ ਕੇ ਇਰੇ ਖਾਸ ਤੌਰ 'ਤੇ ਕਹਿੰਦੇ ਉਪਰੋ ਦਸ਼ਾ ਰਹਤ ਅਰਿਆਤ ਕਸ਼ਮੀਰ ਵਿੱਚ ਜੋ ਨਾ ਆਤ ਦਰਜੇ ਦੀ ਪੁੱਜੀ ਹੋਈ ਸੀ ਇਹ ਸਾਰਾ ਤਾਂ ਉੱਥੋਂ ਦੇ ਪੰਡਤਾਂ ਨੇ ਉੱਥੋਂ ਦੇ ਹਾਕਮ ਸ਼ੇਰ ਅਫਗਾਨ ਖਾਂ ਪਾਸੋਂ 6 ਮਹੀਨੇ ਦੀ ਮੌਲਤ ਮੰਗੀ ਇਹ ਜਾਦੇ ਮਨਿਆਦ ਖਾਤਮੇ ਦੇ ਪੁੱਜੀ ਤਾਂ ਇਹ ਲੋਕ ਬੜੇ ਚਿੰਤਾਤਰ ਹੋ ਗਏ ਇਹ ਦਸ਼ਾ ਦੇ ਵਿੱਚ ਇਨਾਂ ਨੂੰ ਸੋਝ ਨਹੀਂ ਰਿਹਾ ਸੀ ਵੀ ਕੀ ਕਰੀਏ ਤਾਂ ਵਿਚਾਰ ਕੀਤੀ ਚਲੋ ਦੀਨ ਦੁਨੀਆਂ ਦੇ ਵਾਲੇ ਕੋਲ ਨਥਾਮੇ ਦੇ ਥਾਂ ਦੁਖੀਆਂ ਦੇ ਦਰਦ ਵੰਡਣ ਵਾਲੇ ਨਮਾਣਿਆਂ ਦੇ ਮਾਨ ਦੇਣ ਵਾਲੇ ਧੰਗ ਗੁਰੂ ਤੇਗ ਬਹਾਦਰ ਮਹਾਰਾਜ ਕੋਲੇ ਜਾ ਕੇ ਫਿਰ ਇਹਨਾਂ ਨੇ ਬੇਨਤੀ ਕੀਤੀ ਕਿਉਂਕਿ ਇਹਨਾਂ ਨੇ ਆਪਣੇ ਦੇਵਤਿਆਂ ਨੂੰ ਪਰਮਾਤਮਾ ਨੂੰ ਆਪਣੇ ਗੁਰੂਆਂ ਨੂੰ ਪੀਰਾਂ ਨੂੰ ਆਰਾਧਨਾ ਕੀਤਾ ਤੇ ਕਹਿੰਦੀ ਆਕਾਸ਼ ਬਾਣੀ ਹੋਈ ਹੈ ਜੇ ਕੋਈ ਰਸਤੇ ਤੁਹਾਡਾ ਕੋ ਧਰਮ ਬਚਾ ਸਕਦਾ ਹੈ ਜੇ ਤੁਹਾਡੇ ਧਰਮ ਦੀ ਰੱਖਿਆ ਹੋ ਸਕਦੀ ਹੈ ਤਾਂ ਉਹ ਮੌਕੇ ਦਾ ਅਵਤਾਰ ਹੈ ਗੁਰੂ ਨਾਨਕ ਉਹਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਤੁਹਾਡੀ ਰੱਖਿਆ ਕਰ ਸਕਦੇ ਹੈ ਉਹਦੇ ਸ਼ਰਨ ਵਿੱਚ ਜਾਓ ਤਾਂ ਸਾਰਾ ਵਿਚਾਰ ਕਰਕੇ ਸਾਰੇ ਪੰਡਤ ਕਿਰਪਾਲਾਸ ਅੱਗੇ ਲਾ ਕੇ ਨਾਲ ਹੋ ਕਰਕੇ ਸਤਿਗੁਰਾਂ ਦੇ ਪਾਸ ਸ਼ਰਨ ਜਾਂਦੇ ਆਂ ਕਿ ਮਹਾਰਾਜ ਅਸੀਂ ਤੁਹਾਡੇ ਸ਼ਰਨੀ ਆਂ ਤੇ ਸਾਡੀ ਬਾਸੇ ਵਿਚਾਰ ਕਰਕੇ ਦੁਖੀ ਨੇ ਪਿਆਰੇ ਸਤਗੁਰੂ ਦੀ ਚਰਨੀ ਆਟ ਕੇ ਔਰ ਆਪਣੀ ਰਾਮ ਕਹਾਣੀ ਸੀ ਜੂ ਬੜੇ ਦਰਦਨਾਗ ਸ਼ਬਦਾਂ ਦੇ ਨਾਲ ਇਹਨਾਂ ਨੇ ਸੁਣਾਉਣੀ ਕੀਤੀ ਹੈ ਸਤਗੁਰੂ ਜੀ ਇਹ ਦੁੱਖਾਂ ਪਰ ਜੋ ਉਦਾਸਤਾ ਨਾਲ ਜੋ ਵਾਰਤ ਹੈ ਸੁਣ ਕੇ ਪਵਿੱਖ ਨੂੰ ਵੇਖਦਿਆਂ ਡੂੰਗੀ ਵਿਚਾਰ ਵਿੱਚ ਲੱਗਿਆ ਤੇ ਸਮੇਂ ਵਿਚਾਰ ਕਰ ਰਹੇ ਨੇ ਅੱਖਾਂ ਮੂੰਦ ਕਰਕੇ ਕੀ ਹੋ ਸਕਦਾ ਤੇ ਇਤਨੇ ਨੂੰ ਕਹਿੰਦੇ ਆਸਮ ਪਾਤਸ਼ਾਹ ਸਹਿਬ ਗੁਰੂ ਗੋਬਿੰਦ ਸਿੰਘ ਬਾਲ ਰੂਪੰਦਰ ਗੋਬਿੰਦ ਰਾਏ ਜੀ ਪਹੁੰਚਿਓ ਚਰਨਾਂ ਤੇ ਨਮਸਤਕ ਕੀਤੀ ਐ ਪਿਆਰ ਕੀਤਾ ਔਰ ਵੇਖ ਕੇ ਸਤਗੁਰੂ ਜੀ ਨੂੰ ਪੁੱਛਣ ਲੱਗੇ ਕਿ ਮਹਾਰਾਜ ਬੇਟਾ ਜੀ ਤੁਸੀਂ ਚੁੱਪ ਬੈਠੇ ਹੋ ਚੁੱਪ ਦਾ ਕਾਰਨ ਔਰ ਇਹ ਪੰਡਿਤ ਕਿਉਂ ਰੋ ਰਹੇ ਹੈ ਇਹਨਾਂ ਦਾ ਕਾਰਨ ਤਾਂ ਸਤਗੁਰੂ ਜੀ ਨੇ ਮੱਥਾ ਚੁੰਮਿਆ ਦੱਸਿਆ ਬੇਟਾ ਜੀ ਤੁਸੀਂ ਹਲੇ ਛੋਟੀ ਅਵਸਥਾ ਚ ਤੁਹਾਨੂੰ ਇਹਨਾਂ ਮਾਮਲਿਆਂ ਨੂੰ ਨਜਿੱਠਣਾ ਨਹੀਂ ਆਉਂਦਾ ਦੁਖੀ ਹਿੰਦੂ ਨੇ ਵਿਚਾਲਈਏ ਕੋਈ ਗੱਲ ਲੈ ਕੇ ਤੇ ਕੋਈ ਇਹ ਵਿਚਾਰ ਹੈ ਕਹਿੰਦੇ ਇਹਨਾਂ ਦੇ ਉੱਤੇ ਰੰਗ ਜੀ ਬਹੁਤ ਭਾਰੀ ਜ਼ੁਲਮ ਕਰਮ ਹੈ ਮਾਰਾ ਇਹਦਾ ਨਿਵਾਰਣ ਨਿਵਾਰਣ ਦਾ ਉਹਨੂੰ ਕਹਿੰਦੇ ਇਹ ਹੈ ਵੀ ਕੋਈ ਬਲੀ ਜੋਧਾ ਕੋਈ ਮਹਾਤਮਾ ਕੋਈ ਵੱਡੀ ਰੂਹ ਇਹਨਾਂ ਵਾਸਤੇ ਬਲੀਦਾਨ ਤਾਂ ਇਹ ਸੰਭਵ ਹੈ ਤਾਂ ਇਹ ਬਚਨ ਸੁਣ ਕੇ ਗੋਬਿੰਦ ਰਾਏ ਦੁਨੀਆਂ ਦੇ ਲੋਕੋ ਇਹ ਵਿਚਾਰੋ ਇਸ ਗੱਲ ਤੇ ਸੋਚੋ ਕਿ ਕਦੇ ਵੀ ਆਪਣਾ ਬੇਟਾ ਆਪਣੇ ਬਾਪ ਨੂੰ ਮਰਨ ਦੇ ਲਈ ਨਹੀਂ ਕਹਿੰਦਾ ਕਿਤੇ ਜਾਣ ਲਈ ਨਹੀਂ ਕਹਿੰਦਾ ਹਮੇਸ਼ਾ ਆਪਾਂ ਕਹਿੰਨੇ ਵੀ ਮੇਰੇ ਕੋਲ ਰਹੋ ਸਾਡੇ ਕੋਲ ਰਹੋ ਇੱਥੇ ਰਹੋ ਉਹ ਗੱਲ ਵੱਖਰੀ ਹੈ ਵੀ ਅੱਜ ਕੱਲੂ ਦਾ ਸਮਾਂ ਆ ਗਿਆ ਹੈ ਤੇ ਜਦੋਂ ਘਰੇ ਨਵਾਂ ਆ ਜਾਂਦੀ ਹੈ ਨਵਾਂ ਮੰਗਰ ਲਾ ਕੇ ਪੁੱਤ ਦੀ ਫਿਰ ਆਪਣੇ ਮਾਪਿਆਂ ਨੂੰ ਘਰੋਂ ਕੱਢ ਦਿੰਦੇ ਆ ਜਿ ਅੱਜ ਕੱਲ ਵਿਰਧ ਆਸ਼ਰਮ ਬਣੇ ਆ ਵਿਰਧ ਵਿਦਿਆਲੇ ਬਣੇ ਆ ਤਾਂ ਆਪਣੀ ਦੇਣੀ ਹੈ ਤੇ ਮਾਪਿਆਂ ਨੂੰ ਬਾਹਰ ਕੱਢ ਰਹੇ ਆ ਘਰੋਂ ਤਾਂ ਬ੍ਰੈਂਡ ਨੂੰ ਥਾਂ ਤਾਂ ਚਾਹੀਦੀ ਤਾਂ ਇਥੇ ਕਰਨ ਪਿਤਾ ਜੀ ਨੂੰ ਨਵਾਂ ਜੋ ਇਹ ਖੇਡ ਜੋ ਨਵਾਂ ਇਤਿਹਾਸ ਰਚਿਆ ਤੇ ਇੱਕਦਮ ਬੜੇ ਜੋਸ਼ ਭਰੇ ਬੋਲਣਾ ਕਿਹਾ ਪਿਤਾ ਜੀ ਤੁਹਾਤੋਂ ਵੱਡਾ ਕੋਈ ਪਵਿੱਤਰ ਉੱਚੀ ਆਤਮਾ ਕੌਣ ਹੈ ਤੁਹਾਥੋਂ ਵੱਡਾ ਕੋਈ ਸੰਤ ਮਹਾਤਮਾ ਕੌਣ ਹੈ ਤੁਹਾਡੇ ਤੋਂ ਵੱਧ ਕੋਈ ਬਲੀ ਯੋਧਾ ਕੌਣ ਹੈ ਕੋਈ ਵੀ ਨਹੀਂ ਮਹਾਰਾਜ ਜੇ ਤੁਸੀਂ ਇਹਨਾਂ ਦਾ ਧਰਮ ਬਚ ਸਕਦੇ ਤੁਸੀਂ ਆਪਣਾ ਬਲੀਦਾਨ ਦੇ ਦਿਓ ਚਿਹਰੇ ਤੇ ਖੁਸ਼ੀ ਆਈ ਸਤਿਗੁਰੂ ਪਿਤਾ ਜੀ ਦੇ ਤੇ ਜਾ ਕੇ ਫਿਰ ਚਾਹ ਦੇ ਨਾਲ ਪਿਤਾ ਜੀ ਨੇ ਤਿਆਰੀ ਕੀਤੀ ਔਰ ਕਹਿ ਦਿੱਤਾ ਹਿੰਦੂਆਂ ਨੂੰ ਪੰਡਤਾਂ ਨੂੰ ਧਨ ਗੁਰੂ ਤੇਗ ਬਹਾਦਰ ਨੌਵੇਂ ਪਿਤਾ ਜੀ ਨੇ ਕਿ ਜਾਓ ਦਿੱਲੀ ਦੇ ਸ਼ਾਨ ਨੂੰ ਆਖੋ ਜੇ ਗੁਰੂ ਨਾਨਕ ਦੀ ਗੱਦੀ ਤੇ ਜੋ ਅੱਜ ਬੈਠਾ ਹੈ ਤੁਸੀਂ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲਓ ਸਾਰਾ ਹਿੰਦੁਸਤਾਨ ਆਪਣੇ ਆਪ ਹੀ ਬਣ ਜਾਏ ਤੇ ਤੁਸੀਂ ਚੱਲੋ ਅਸੀਂ ਆਪੇ ਦਿੱਲੀ ਪਹੁੰਚਦੇ ਇਹ ਫਰਮਾਨ ਲੈ ਕੇ ਤੇ ਮਹਾਰਾਜ ਨੇ ਕਹਿ ਤਾ ਵੀ ਪੰਡਤੋ ਡੋਲਣਾ ਨਹੀਂ ਤੁਹਾਡੀ ਰੱਖਿਆ ਕਰਨ ਸਾਡਾ ਧਰਮ ਹੈ ਤੇ ਇਹ ਨਾ ਹੋਵੇ ਅਸੀਂ ਖੜ ਜਾਈਏ ਤੇ ਤੁਸੀਂ ਜਾ ਕੇ ਫੇਰ ਉਹਦੇ ਚਲੇ ਜਾ ਕੇ ਚਰਨ ਫੜ ਲਓ ਰਾਜੇ ਦੀ ਵਿਸ਼ਵਾਸ ਪਰ ਉਸਾ ਸਿਧਕ ਰੱਖਿਓ ਤੁਹਾਡਾ ਧਰਮ ਜਰੂਰ ਬਚੇ ਪੰਡਤ ਆ ਗਿਆ ਲੈ ਕੇ ਦਿੱਲੀ ਪੁੱਜੇ ਸ਼ਾਹ ਰੰਗਦੇਵ ਨੂੰ ਬ੍ਰੋਤਕ ਸੁਨੇਹਾ ਦਿੱਤਾ ਇਹ ਨੌਵੇਂ ਪਾਤਸ਼ਾਹ ਧਾਨਗੁਰੂ ਤੇ ਬਹਾਦਰ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਆਪ ਸਤਿਗੁਰੂ ਜੀ ਨੇ ਬਚਨ ਕੀਤੇ ਐ ਕਿ ਅਸੀਂ ਆਪ ਇੱਥੇ ਪੁੱਜ ਰਹੇ ਹਾਂ ਜੇ ਤੂੰ ਸਾਨੂੰ ਮੁਸਲਮਾਨ ਬਣਾ ਦੇ ਸਾਰਾ ਸੰਸਾਰ ਆਪੇ ਬਣ ਜਾਏਗਾ ਵਜ਼ੀਰਾਂ ਦੇ ਨਾਲ ਸਲਾਹ ਕੀਤੀ ਔਰ ਸਾਰਿਆਂ ਨੇ ਕਿਹਾ ਜੇ ਆਪਣੇ ਆ ਬਣਦਾ ਕਿ ਸਾਨੂੰ ਇਹ ਜ਼ੁਲਮ ਕਰਨ ਦੀ ਕੀ ਲੋੜ ਹੈ ਇਹ ਅਤਿਆਚਾਰ ਕਰਨ ਦੀ ਕੀ ਲੋੜ ਹੈ ਕੱਲੇ ਕੱਲ ਨਾ ਮੱਥਾ ਮਾਰਨ ਦਾ ਕੀ ਲੋੜ ਐ ਇੱਕ ਬਣਦਾ ਸਾਰੇ ਸਭ ਨੂੰ ਬਣਾਉਣਾ ਔਖਾ ਇੱਕ ਨੂੰ ਬਣਾਉਣਾ ਸੌਖਾ ਜੀ ਮਹਾਰਾਜ ਬਹੀਰਾ ਘਾਤੇ ਹੋਏ ਸੰਸਾਰ ਦੇ ਤਾਰਨੇ ਨੂੰ ਅਨੇਕਾਂ ਸੰਗਤਾਂ ਨੂੰ ਦਰਸ਼ਨ ਦਿੰਦਿਆਂ ਹੋਇਆਂ ਪਾਰ ਤਾਰਾ ਕਰਪੜਾ ਦਰਪੜਾ ਹੁੰਦੇ ਹੋਏ ਦਿੱਲੀ ਪਹੁੰਚੇ ਕੋਝਕ ਦਿਨਾ ਮਗਰੋਂ ਜਾਵਾਂਗੇ ਸਤਿਗੁਰ ਕਹਿੰਦੇ ਤਾਂ ਇੱਥੇ ਉਹਨੂੰ ਮੱਦੀ ਦਾਸ ਸਤੀ ਦਾਸ ਪਾਈ ਦਿਆਲਾ ਜੀ ਆਦਿਕ ਪੰਜਾਂ ਸਿੰਘਾਂ ਨੂੰ ਨਾਲ ਲੈ ਕਰਕੇ ਮਹਾਰਾ ਪ੍ਰਚਾਰ ਕਰਦੇ ਦਿੱਲੀ ਦੇ ਨੇੜੇ ਜਾ ਪਹੁੰਚੇ ਆ ਜਿਹੜੀ ਮੁੰਡੇ ਦੀ ਰਾਹ ਜਿਵੇਂ ਆਪ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ ਉਹ ਸਾਖੀ પ્રસਿਧ ਹੈ ਕਿਉਂਕਿ ਹਰੇਕ ਦੇ ਹਿੱਸੇ ਸਾ সঙ্গਤ ਸ਼ਹਾਦਤ ਨਹੀਂ ਆਉਂਦੀ ਹਰੇਕ ਸ਼ਹੀਦ ਨਹੀਂ ਹੁੰਦਾ ਔਰ ਹਰੇਕ ਸ਼ਹੀਦ ਬਣ ਵੀ ਨਹੀਂ ਸਕਦਾ ਇਸ ਕਰਕੇ ਜਿੱਤੇ ਗੁਰੂ ਦੀ ਕਿਰਪਾ ਹੋਵੇ ਉਹ ਹੀ ਸ਼ਹਾਦਤ ਪਾਉਂਦਾ ਉਹ ਹੀ ਸ਼ਹੀਦ ਬਣਦਾ ਹੈ ਅੱਜ ਕੱਲ ਹਰੇਕ ਹੀ ਕਹਿੰਦੇ ਸਾਡਾ ਸ਼ਹੀਦ ਹੈ ਜੀ ਡਿੱਗਿਆ ਮੇਰੇ ਵਰਗਾ दारू ਪੀ ਕੇ ਨਾਲੀ 'ਚ ਹੁੰਦਾ ਪਿੰਡ ਦੇ ਵਿੱਚ ਤੇ ਉਹ ਦੀ ਕਹਿੰਦੇ ਅਸੀਂ ਇਹ ਸ਼ਹੀਦ ਹੈ ਜੀ ਸਾਡੀ ਰੋਟੀ ਦਿੰਨੇ ਸਾਡੇ ਆ ਚੱਲਦਾ ਸਾਡੇ ਉਹ ਚੱਲ ਨਹੀਂ ਸ਼ਹੀਦ ਦਾ ਰਤਬਾ ਬਹੁਤ ਵੱਡਾ ਹੈ ਸ਼ਹੀਦ ਦੀ ਪਦਵੀ ਬਹੁਤ ਉੱਚੀ ਹੈ ਸ਼ਹੀਦ ਇਦਾਂ ਦੇ ਨਹੀਂ ਹੁੰਦੇ ਸ਼ਹੀਦ ਤਨ ਬਾਬਾ ਦੀ ਜੀ ਸਿ ਵਰਗੇ ਤਨ ਬਾਬਾ ਬੰਦਾ ਸਿੰਘ ਵਰਗੇ ਔਰ ਤਨ ਤਨ ਬਾਬਾ ਸੂਰਤਿ ਅਸੂਨੀ ਵਰਗੇ ਸ਼ਹੀਦ ਹੁੰਦੇ ਜਿਨ੍ਹਾਂ ਦੇ ਸਥਾਨਾਂ ਤੇ ਜੁੜ ਕੇ ਬੈਠੇ ਅਮਰ ਸ਼ਹੀਦ ਬਾਬਾ ਦੀਪਸੰਤਾ ਜਿਉਂਦਿਆਂ ਨੂੰ ਹੀ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਹੋਇਆ ਹੈ ਤਾਂ ਸ਼ਹੀਦ ਕੋਈ ਐਵੇਂ ਮੜੀਆਂ ਮਸਾਣੀਆਂ ਦੇ ਵਿੱਚ ਇੱਟਾਂ ਵਿੱਚ ਤੁਰੇ ਫਿਰਦੇ ਸ਼ਹੀਦ ਤਾਂ ਪ੍ਰਤੱਖ ਹੈ ਜਿੱਥੇ ਕੋਈ ਯਾਦ ਕਰੇ ਖੁੱਲਾ ਆਜ਼ਾਦ ਪਹਿਰੇ ਜੋ ਵੀ ਯਾਦ ਕਰਦਾ ਹੈ ਸ਼ਰਧਾ ਨਾਲ ਉਹਨੂੰ ਪਾਵਨ ਦਰਸ਼ਨ ਦਿੰਦੀ ਹੈ ਸੇਵਾ ਤੋਂ ਪ੍ਰਸਾਨ ਹੋ ਕੇ ਉਹਨੂੰ ਵਰਦੰਦੇ ਨਾਂ ਸ਼ਹੀਦਾਂ ਦੀ ਪਦਵੀ ਸ਼ਹੀਦਾਂ ਦਾ ਪੈਰਾ ਬਹੁਤ ਉੱਚਾ ਹੈ ਤਾਂ ਮਹਾਰਾਜ ਦੇ ਫਿਰ ਇਹ ਸ਼ਹਾਦਤ ਦੇਣੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲ ਜੀ ਦੇ ਹਿੱਸੇ ਆਈ ਤਾਂ ਮਹਾਰਾਜ ਪਿਤਾ ਜੀ ਦਿੱਲੀ ਪੁੱਜ ਕੇ ਬਾਦਸ਼ਾਹ ਨੇ ਇਹਨਾਂ ਨੂੰ ਦੀਨ ਕਬੂਲਨ ਦੇ ਲਈ ਕਿਹਾ ਹਰ ਤਰ੍ਹਾਂ ਦੀ ਪ੍ਰੇਰਣਾ ਕੀਤੀ ਹੈ ਗੁਰੂ ਜੀ ਨੇ ਬਾਦਸ਼ਾਹ ਦੇ ਸਿੱਧੇ ਰਸਤੇ ਤੇ ਰਹਿਣ ਲਈ ਬੜਾ ਸਮਝਾਇਆ ਬਾਰੇ ਮਜਬੀ ਧਰਮ ਤੋਂ ਦੇ ਵਿੱਚ ਅੰਨੇ ਹੋਏ ਹੋਏ ਨੇ ਏਕ ਨਾ ਮੰਨੇ ਅੰਤ ਨੂੰ ਗੁਰੂ ਜੀ ਨੇ ਇਹਨਾਂ ਨੂੰ ਨਿਚਾ ਕਰਾਉਣ ਲਈ ਅਕਾਲ ਪੁਰਖ ਨੂੰ ਇੱਕ ਮੁਸਲਮਾਨੀ ਮਜਬੀ ਮੌਜੂਦ ਨਹੀਂ ਆਗਿਆ ਕੀਤੀ ਕਿ ਕਾਲੀਆਂ ਮਿਰਚਾਂ ਦਾ ਢੇਰ ਲਾ ਤੇ ਇਹਨਾਂ ਨੂੰ ਅੱਗ ਦੇ ਅੱਗ ਲਾ ਕੇ ਸਵਾਹ ਕਰਦੇ ਏਵੇਂ ਹੀ ਕੀਤਾ ਗਿਆ ਗੁਰੂ ਜੀ ਨੇ ਇਸ ਢੇਰ ਦੀ ਰਾਖ ਸ਼ਾਨ ਹੁਕਮ ਕੀਤਾ ਇਸ ਹੁਕਮ ਦੀ ਪਾਲਣਾ ਹੋਈ ਸਾਰਾ ਢੇਰ ਵਿੱਚੋਂ ਤਿੰਨ ਦਾਣੇ ਮਿਰਚਾਂ ਦੇ ਸਾਬਤ ਨਿਕਲੇ ਤੇ ਗੁਰੂ ਜੀ ਨੇ ਬਾਖਸ਼ਣ ਦੱਸਿਆ ਵੇਖ ਤੂੰ ਇੱਕ ਮਜਬੀ ਚਾਹੁੰਦਾ ਹੈ ਪਰ ਮਾਲਕ ਉਸ ਦੇ ਮਨਜ਼ੂਰ ਇਹ ਸਾਰਾ ਕੁਝ ਨਹੀਂ ਉਹ ਸਭ ਨੂੰ ਰੱਖਣਾ ਚਾਹੁੰਦਾ ਦੇਖੀ ਡੇਟੇ ਚੋਂ ਤਿੰਨ ਦਾਣੇ ਵਿੱਚ ਇੱਥੇ ਹਿੰਦੂ ਵੀ ਰਹੇਗਾ ਇੱਥੇ ਮੁਸਲਮਾਨ ਵੀ ਰਹੇਗਾ ਇੱਥੇ ਤੀਜਾ ਮਨਜੂਸੀ ਚਲਾ ਰਹੇ ਸਿੱਖ ਮਜਬ ਇਹ ਵੀ ਪਤਲਿਤ ਹੋਵੇਗਾ ਇੱਕ ਧਰਮ ਦੀ ਗੱਲ ਨਹੀਂ ਹੈ ਪਰ ਬਾਦਸ਼ਾ ਆਪਣੀ ਤੁਣ ਦੇ ਅੰਦਰ ਆਪਣੇ ਰਾਜ ਦੇ ਅੰਦਰ ਆਪਣੀ ਪਦਵੀ ਦੇ ਅੰਦਰ ਅੰਨਾ ਹੈ ਤੇ ਉਹ ਇੱਕ ਵੀ ਨਹੀਂ ਮੰਨ ਰਿਹਾ ਸੋ ਕੱਲ ਦੇ ਜਮਾਨਾ ਚ ਅੱਗੇ ਜੋ ਵਿਚਾਰ ਆਪਾਂ ਸਰਬਣ ਕਰਨੇ ਐ ਇਹ ਕਿਵੇਂ ਉਹ ਸਤਿਗੁਰੂ ਜੀ ਨੂੰ ਫਿਰ ਇਹ ਤਿੰਨ ਗੱਲਾਂ ਮਨਾਉਣੀਆਂ ਚਾਹੁੰਦਾ ਪਰ ਸਤਿਗੁਰੂ ਜੀ ਅਨਕਾਰ ਕਰਦੇ ਐ ਔਰ ਕਿਵੇਂ ਨਾਲ ਦੇ ਸਿੰਘਾਂ ਨੂੰ ਫਿਰ ਕੈਦ ਕੀਤਾ ਜਾਂਦਾ ਹੈ ਇਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਹੈ ਔਰ ਕਿਵੇਂ ਸਤਿਗੁਰੂ ਅੱਗੇ ਦੀਆਂ ਜੋ ਭਾਰਤਾਂ ਧੰਗੁਰੂ ਤੇ ਬਹਾਦਰ ਦਰਮਿਆਨ ਬਾਚਾਂ ਦੀਆਂ ਹੁੰਦੀਆਂ ਉਹ ਕਲ ਦੇ دیਵਾਨਾ ਦੇ ਅੰਦਰ ਆਪਾਂ ਸਰਬਣ ਕਰਾਂਗੇ ਆਪ ਸੰਗ ਦਾ ਸੁਣਿਆ ਦਾਸਾਂ ਦਾ ਬੋਲਿਆ ਪਰਵਾਨ ਸਰਪੁ ਲਮਾਵ ਕੋਈ ਵੀ ਰਸਨਾ ਵੰਜ ਰਹੇਗਾ ਜਿਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ